ਚੋਰਦੇ ਹੋਏ ਅੱਜ ਇੱਕ ਵੱਡਾ ਮੈਂ ਸਮਝਦਾ ਕਿ ਐਕਸ਼ਨ ਪੰਜਾਬ ਦੇ ਅੰਦਰ ਹੋਇਆ ਸੋ ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਅਕਾਲੀ ਦਲ ਦਾ ਵੱਡਾ ਆਗੂ ਹੈ ਸਾਬਕਾ ਮੰਤਰੀ ਹੈ ਉਹਦੇ ਉੱਪਰ ਅੱਜ ਵਿਜੀਲੈਂਸ ਨੇ ਜਿਹੜੀ ਕਾਰਵਾਈ ਕੀਤੀ ਹੈ ਰੇਡ ਦੇ ਰੂਪ ਦੇ ਵਿੱਚ ਔਰ ਉਸ ਕਾਰਵਾਈ ਤੋਂ ਬਾਅਦ ਜਿਹੜਾ ਬਾਹਰ ਆਇਆ ਕਿ ਕਈ ਤਰ੍ਹਾਂ ਦੇ ਉਥੇ ਮੈਟਰ ਮਿਲੇ ਆ ਚਾਹੇ ਉਹ ਮੋਬਾਈਲਾਂ ਦੇ ਰੂਪ ਚ ਹੋਵੇ ਚਾਹੇ ਉਹ ਆਈਪੈਡ ਦੇ ਰੂਪ ਚ ਹੋਵੇ ਡਾਇਰੀਆਂ ਦੇ ਰੂਪ ਚ ਹੋਵੇ ਉਹ ਜਿਹੜਾ ਆ ਅੱਜ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੋ ਮੈਂ ਮੋٹے ਤੌਰ ਤੇ ਗੱਲ ਕਹਿਣਾ ਚਾਹਨਾ ਕਿ ਜੁੱਧ ਨਸ਼ਿਆਂ ਦੇ ਵਿਰੁੱਧ 16000 ਦੇ ਕਰੀਬ ਪਹਿਲਾਂ ਜਿਹੜੇ ਨਸ਼ਾ ਤਸਕਰ ਨੇ ਉਹ ਫੜ ਕੇ ਸਰਕਾਰ ਨੇ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਐਫਆਈਆਰ ਕਰਕੇ ਜੇਲਾਂ ਹੀ ਸੁਟੇ ਆ ਸੋ ਮੋٹے ਤੌਰ ਤੇ ਜਿਹੜੀ ਇੱਕ ਗੱਲ ਮੈਂ ਸਾਂਝੀ ਕਰਨਾ ਚਾਹਣਾ ਉਹ ਇਹ ਹੈ ਕਿ ਜੋਧ ਨਸ਼ਿਆਂ ਦੇ ਵਿਰੁੱਧ ਚਾਹੇ ਕਿਸੇ ਵੀ ਲਾਬਲ ਤੇ ਕੋਈ ਬੰਦਾ ਛੋਟਾ ਹੋਵੇ ਵੱਡਾ ਹੋਵੇ ਉਹਦੇ ਖਿਲਾਫ ਕਾਰਵਾਈ ਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਿਸੇ ਸਰਕਾਰ ਨੇ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਰਾਜਨੀਤਿਕ ਇੱਛਾ ਸ਼ਕਤੀ ਦਾ ਪ੍ਰਟਾਵਾ ਦਿੱਤਾ ਜਿਸ ਪ੍ਰਟਾਵੇ ਦੀ ਲੋਕ ਉਮੀਦ ਕਰਦੇ ਸਨ ਜਿਸ ਐਕਸ਼ਨ ਦੀ ਪੰਜਾਬ ਦੇ ਲੋਕ ਆਸ ਕਰਦੇ ਸਨ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਬਿਤਾਬਕ ਇਤਿਹਾਸ ਦੇ ਅੰਦਰ ਰੋਸ਼ਨ ਦੇਣ ਦੇ ਰੂਪ ਵਿੱਚ ਲਿਖਿਆ ਜਾਊਗਾ ਜ਼ਾਦ ਕੀਤਾ ਜਾਇਆ ਕਰੂਗਾ ਵੀ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਆਵਾਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਚ ਇੱਕ ਵੱਡਾ ਰਾਜਨੀਤਿਕ ਦਲੇਰਨਾ ਫੈਸਲਾ ਕੀਤਾ ਕਿ ਡਰੱਗਸ ਦੇ ਉਸ ਕਾਰੋਬਾਰ ਦੇ ਜਿਹੜੇ ਵੱਡੇ ਮਗਰਮਸ ਨੇ ਅੱਜ ਉਹਨਾਂ ਨੂੰ ਹੱਥ ਪਾਇਆ ਸਾਡੇ ਨੈਸ਼ਨਲ ਕਮਿਸ਼ਨਰ ਸੀ ਆਰਬਿੰਦ ਕੇਜਰੀਵਾਲ ਜੀ ਨੇ ਵੀ ਕਿਹਾ ਕਿ ਡਰੱਗਸ ਦੇ ਮਾਮਲੇ ਤੇ ਕੋਈ ਵੀ ਹੋਵੇ ਚਾਹੇ ਇਸ ਸਾਈਡ ਦਾ ਹੋਵੇ ਇਸ ਸਾਈਡ ਦਾ ਹੋਵੇ ਛੋਟਾ ਹੋਵੇ ਵੱਡਾ ਹੋਵੇ ਇਹ ਪੰਜਾਬ ਦੀ ਤਵਾਇਲੀ ਜ਼ਿੰਮੇਵਾਰ ਨੇ ਸੋ ਪੰਜਾਬ ਦਾ ਬੱਚਾ-ਬੱਚਾ ਜਾਣਦਾ ਹੈ ਪੰਜਾਬ ਦੇ ਅੰਦਰ ਅਕਾਲੀ ਵਿਜੇਪੀ ਦੀ ਸਰਕਾਰ ਦੇ ਦੌਰਾਨ ਜਿਹੜਾ 10 ਸਾਲ ਦਾ ਸਮਾਂ ਉਸ ਸਮੇਂ ਦੇ ਦੌਰਾਨ ਪੰਜਾਬ ਦੇ ਲੋਕਾਂ ਨੇ ਚਿੱਟੇ ਦਾ ਨਾਂ ਸੁਣਿਆ ਇਹਨਾਂ ਦੇ ਮੰਤਰੀ ਇਸ ਮਾਮਲੇ ਚ ਇਨਵੋਲਵ ਰਹੇ ਨੇ ਸਰਕਾਰੀ ਗੱਡੀਆਂ ਦੇ ਨਿਸ਼ਾਨ ਦਾ ਜਾਂਦਾ ਰਿਹਾ ਜਿੱਥੇ ਪੰਜਾਬ ਦੇ ਬੱਚੇ-ਬੱਚੇ ਦੇ ਮਨ ਤੇ ਸਵਾਲ ਸਿਗਾ ਤੇ ਉਹਦੇ ਤੇ ਮੋਹਰ ਲਾਈ ਸੀਗੀ ਜਗਦੀਸ਼ ਭੋਲਾ ਜਿਹੜਾ ਡੀਐਸਪੀ ਰਿਟਾਇਰ ਜਿਹਨੂੰ ਫੜਿਆ ਉਹਨੇ ਕਹਿ ਸਿਕਾ ਵੀ ਅਸੀਂ ਲੀਡਰ ਤਾਂ ਆਈ ਨੇ ਸਾਡੇ ਜਿਨ੍ਹਾਂ ਦੀ ਕਿਰਪਾ ਦੇ ਨਾਲ ਅਸੀਂ ਨਸ਼ਾ ਪੰਜਾਬ ਦੇ ਅੰਦਰੋਂ ਤੋਂ ਲੈ ਕੇ ਜਾਂਦੇ ਰਹੇ ਹਾਂ ਸੋ ਮੈਂ ਮਹਿਸੂਸ ਕਰਦਾ ਕਿ ਅੱਜ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਫੁੱਲਾ ਵਰਗੇ ਬੱਚੇ ਜੜਿਆ ਛੋਟੀਆਂ ਉਮਰਾਂ ਦੇ ਜਿਹੜੇ ਬੱਚੇ ਇਸ ਸੰਸਾਰ ਤੋਂ ਚਲੇ ਗਏ ਜਿਹੜੇ ਜਿਉਂਦੇ ਵੀ ਆ ਉਹ ਆਦਮੋ ਹੀ ਜ਼ਿੰਦਗੀ ਦਾ ਸੰਤਾਪ ਢਾਹ ਰਿਆ ਉਹਨਾਂ ਦੇ ਪਰਿਵਾਰ ਉਹਨਾਂ ਦੇ ਬੱਚੇ ਉਹਨਾਂ ਦੀਆਂ ਮਾਵਾਂ ਪੈਣਾ ਸਾਨੂੰ ਉਹ ਦਿਨ ਚੇਤੇ ਆ ਜਦੋਂ ਪੰਜਾਬ ਦੇ ਅੰਦਰ ਸਵੇਰੇ ਕਿਸੇ ਮੁੰਡੇ ਦੀ ਜਾਨ ਚੜਨੀ ਉਹਨੂੰ ਸਿਹਰਾ ਲੱਗਣਾ ਤੇ ਰਾਤ ਨੂੰ ਉਹਦੀ ਜਿਹੜੀ ਐ ਡਰੱਗਸ ਦੇ ਕਾਰਨ ਮੌਤ ਹੋ ਜਾਂਦੀ ਹੈ ਪੰਜਾਬ ਦੀ ਇਸ ਤਰਾਸ ਦੀ ਲਈ ਜਿਹੜੇ ਲੋਕ ਜ਼ਿੰਮੇਵਾਰ ਨੇ ਉਹ ਬਖਸ਼ੇ ਨਹੀਂ ਜਾਣਗੇ ਸੋ ਮੈਂ ਕਿਆ ਸਕਦਾ ਕਿ ਇਸ ਸਰਕਾਰ ਦੇ ਕਨੋਰ ਦੇ ਵਿੱਚ ਪੰਜਾਬ ਦੇ ਵਿੱਚ ਡਰਗਸ ਆਇਆ ਔਰ ਖਾਸ ਕਰਕੇ ਉਸ ਵੇਲੇ ਆਪ ਮਹਾਰੇ ਲੋਕਾਂ ਦੇ ਮਨਾਂ ਚੋਂ ਗੀਤ ਨਿਕਲੇ ਸਰਕਾਰਾਂ ਹੀ ਵਕਾਂਦੀਆਂ ਨੇ ਨਸ਼ੇ ਪਾਈਆਂ ਸਾਰੇ ਆਮ ਵਿਗਦੇ ਇਹ ਲੋਕ ਬੋਲੀਆਂ ਬਣੀਆਂ ਪੰਜਾਬ ਚ ਕਿੱਕਲੀ ਕਲੇਰ ਦੀ ਸੋ ਮੇਰੇ ਕਹਿਣ ਤੋਂ ਬਾਅਦ ਇਹ ਆ ਕਿ ਪੰਜਾਬ ਦਾ ਸਭ ਤੋਂ ਬਦਨਾਮ ਚਿਹਰਾ ਜਿਹੜਾ ਕਾਲੀ ਬੀਜੇਪੀ ਦੀ ਸਰਕਾਰ ਦਾ ਬਿਕਰਨ ਸਿੰਘ ਜਿੱਠਿਆ ਜਿਹਨੇ ਡਰਗਸ ਦੇ ਕਾਰੋਬਾਰ ਦੇ ਵਿੱਚ ਇਨਵੋਲਵਮੈਂਟ ਹੋ ਕੇ ਪੰਜਾਬ ਦੀ ਤਵਾਹੀ ਕੀਤੀ ਹੈ ਸੋ ਅੱਜ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਵੱਡਾ ਐਕਸ਼ਨ ਬਿਜਲੈਂਸ ਨੇ ਕੀਤਾ ਔਰ ਇਹਨੂੰ ਪੰਜਾਬ ਦੇ ਲੋਕ ਐਪ੍ਰੀਸ਼ੀਏਟ ਕਰ ਰਹੇ ਆਂ ਔਰ ਸੋਸ ਇਸ ਗੱਲ ਦਾ ਕਿ ਜਿਹੜੇ ਲੋਕ ਕੱਲ ਤੱਕ ਇਸ ਗੱਲ ਦਾ ਸਰਕਾਰ ਨੂੰ ਅਲਾਮਾ ਦਿੰਦੇ ਸਨ ਕਿ ਤੁਸੀਂ ਤਾਂ ਛੋਟੀਆਂ ਮੱਛੀਆਂ ਨੂੰ ਫੜ ਰਹੇ ਹੋ ਵੱਡੀਆਂ ਮੱਛੀਆਂ ਨੂੰ ਹੱਥ ਪਾਓ ਅੱਜ ਉਹ ਖ਼ਬਰਾਂ ਦੀਆਂ ਸੁਰਖੀਆਂ ਸੁੱਕੀਆਂ ਨਹੀਂ ਸਿਆਈ ਇਹਦੇ ਖ਼ਬਰਾਂ ਦੀ ਪਾਰੋ ਬੇਈਮਾਨ ਟੋਲਾ ਜਿਹੜਾ ਭਾਵੇਂ ਬੀਜੇਪੀ ਦੇ ਅੰਦਰ ਆ ਕਾਂਗਰਸ ਦੇ ਅੰਦਰ ਆ ਜਿਨ੍ਹਾਂ ਨੇ ਸਮਝੋਤੇ ਕਰਕੇ ਰੱਖੇ ਇਹਨਾਂ ਦੇ ਨਾਲ ਪਿਛਲੇ ਸਮੇਂ ਦੇ ਦੌਰਾਨ ਡਰੱਗਸ ਦੇਤੇ ਕਾਰਵਾਈ ਜੇ ਕੀਤੀ ਵੀ ਆ ਬੜੀ ਸੁਧਾਰਨ ਕੀਤੀ ਉਹਨੂੰ ਅੱਗੇ ਨਹੀਂ ਤੋਰਿਆ ਅੱਜ ਉਹਨਾਂ ਨੂੰ ਬੜੀ ਕਾਲੀ ਹੈ ਬੜੀ ਚਿੰਤਾ ਉਹ ਬੜੇ 허ਬੜੀ ਚ ਨੇ ਉਹ ਕਹਿ ਰਿਹਾ ਵੈਂਡਟਾ ਪੋਲਿਟਿਸਨ ਕੀਤੀ ਜਾ ਰਹੀ ਹੈ ਮੈਂ ਸਮਝਦਾ ਉਹਨਾਂ ਨੂੰ ਕਲੀਅਰ ਕਲੀਅਰ ਕਰ ਦਿੱਤਾ ਉਹਨਾਂ ਨੇ ਕਿ ਉਹ ਡਰੱਗਸ ਮਾਫੀਆ ਦੇ ਨਾਲ ਖੜੇ ਆ ਅੱਜ ਬੀਜੇਪੀ ਦੇ ਅੱਜ ਕਾਲੀ ਦਲ ਦੇ ਅੱਜ ਕਾਂਗਰਸ ਦੇ ਉਹ ਜਿਹੜੇ ਦੋਸਤ ਪੋਲੀਟਿਸਨ ਦੇ ਅੰਦਰੋਂ ਇਸ ਕੱਲ ਦਾ ਜਿਹੜਾ ਉਹ ਪੰਜਾਬ ਦੇ ਉੱਤੇ ਕਹਿ ਰਹੇ ਆ ਕਿ ਵਿਜੀਲੈਂਸ ਨੇ ਗਲਤ ਕਾਰਵਾਈ ਕੀਤੀ ਹੈ ਮਿਆਂੜਾ ਨੂੰ ਬੇਨਤੀ ਕਰਨਾ ਚਾਹਨਾ ਉਹਨਾਂ ਸੇਵਿਆਲ ਤੱਕੋ ਉਹਨਾਂ ਬੇੜਿਆਲ ਤੱਕੋ ਉਹਨਾਂ ਚਿੱਟੀਆਂ ਚੁੰਨੀਆਂ ਦੇ ਪਾਸੇ ਤੱਕੋ ਜਿਹੜੀਆਂ ਆਣਾ ਦੀ ਕਿਰਪਾ ਕਰਕੇ ਮਜੀਠੀਏ ਦੇ ਤੇ ਦੇ ਟੋਲੇ ਦੀ ਕਿਰਪਾ ਕਰਕੇ ਪੰਜਾਬ ਦੀ ਆ ਮਾਵਾਂ ਦੇ ਸਿਰਾਂ ਤੇ ਆਈਆਂ ਅੱਜ ਪੰਜ ਆਰਦੇ ਲੋਕ ਐਪਰੀਸ਼ੀਏਟ ਕਰ ਰਹੇ ਆ ਤੁਹਾਨੂੰ ਅੱਜ ਇਤਿਹਾਸਿਕ ਤੌਰ ਤੇ ਤੁਸੀਂ ਵਿਰੋਧੀ ਹੋ ਤੁਹਾਡਾ ਫੰਡਾਮੈਂਟਲ ਰਾਈਟ ਆ ਤੁਸੀਂ ਆਪਣੀ ਗੱਲ ਕਹਿਣੀ ਆ ਪਰ ਡਰੱਗਸ ਦੇ ਮਾਮਲੇ ਦੇ ਉੱਤੇ ਤੇ ਘੱਟੋ ਘੱਟ ਤੁਹਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਭਗਵਾਨ ਤੁਹਾਡੀ ਸਰਕਾਰ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਪੰਜਾਬ ਦੇ ਲੋਕ ਮਾਫ਼ ਨਹੀਂ ਕਰਨਗੇ ਸੋ ਮੈਂ ਜ਼ਰੂਰ ਕਮਾਂਗਾ ਆਮ ਆਦਮੀ ਪਾਰਟੀ ਦਾ ਬੜਾ ਕਲੀਅਰ ਰੂਟ ਮੈਪ ਹੈਗਾ ਅਸੀਂ ਪੰਜਾਬ ਨੂੰ ਜਿਉਂਦਾ ਜਾਗਦਾ ਪੰਜਾਬ ਰੰਗੜਾ ਪੰਜਾਬ ਬਣਾਉਣਾ ਚਾਹੁੰਦੇ ਆ ਔਰ ਇਹਦੇ ਵਿੱਚ ਇੱਕ ਰੰਗ ਇਹ ਆ ਕਿ ਜਿਹੜਾ ਡਰੱਗਸ ਪੰਜਾਬ ਦੇ ਅੰਦਰ ਇਹਨਾਂ ਦੀ ਸਰਕਾਰਾਂ ਦੀ ਕਿਰਪਾ ਕਰਕੇ ਆਇਆ ਜਿਹੜਾ ਬੂਟਾ ਡਰੱਗਸ ਦਾ ਇਹਨਾਂ ਦੀ ਮਿਹਰਬਾਨੀ ਕਰਕੇ ਪੰਜਾਬ 'ਚ ਲੱਗਾ ਅੱਜ ਉਸ ਬੂਟੇ ਦੀ ਜੜਾ ਵਧਣ ਦੀ ਕੰਮ ਉਹ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ ਸਾਡੇ ਪੰਜਾਬ ਦੇ ਲੋਕਾਂ ਦਾ ਵਾਦਾ ਅਸੀਂ ਪੰਜਾਬ ਦੇ ਲੋਕਾਂ ਦੇ ਬਾਕੀ ਸਾਲਾਂ ਦੇ ਚਾਹੇ ਆਰਥਿਕ ਮਸਲੇ ਆ ਚਾਹੇ ਸਮਾਜਿਕ ਮਸਲੇ ਆ ਚਾਹੇ ਸੱਭਿਆਚਾਰਕ ਮਸਲੇ ਆ ਉਹ ਲਗਾਤਾਰ ਸਰਕਾਰ ਉਹਦੇ ਇਤਿਹਾਸਕ ਫੈਸਲਾ ਲੈ ਰਹੀ ਹੈ لیکن ਜਦੋਂ ਕਦੇ ਵੀ ਪੰਜਾਬ ਦੇ ਇਤਿਹਾਸ ਦੀ ਪੜਖ ਦੇ ਅੰਦਰ ਚਰਚਾ ਸਿੜੇਗੀ ਵੀ ਡਰਗਸ ਪੰਜਾਬ ਚ ਕੌਣ ਲੈ ਕੇ ਆਇਆ ਤੇ ਇੱਕ ਪਾਸੇ ਹੋਣਗੇ ਆਹ ਪਾਰਟੀਆਂ ਦੀਆਂ ਸਰਕਾਰਾਂ ਜਿਹਨਾਂ ਦੀ ਸਰਕਾਰ ਵੇਲੇ ਪੰਜਾਬ ਦੇ ਵਿੱਚ ਨਸ਼ਾ ਆਇਆ ਇੱਕ ਪਾਸੇ ਹੋ ਗਈ ਭਗਵੰਤ ਮਾਨ ਦੀ ਸਰਕਾਰ ਜਿਹਦੀ ਚਰਚਾ ਕਰਿਆ ਕਰਨਗੇ ਲੋਕ ਕਿ 16 ਯਾਰ ਨਸ਼ਾ ਤਸਕਰ ਜਿਹੜਾ ਫੜ ਕੇ ਪੰਜਾਬ ਦੀਆਂ ਜੇਲਾਂ ਚ ਛੁੱਟਿਆ ਔਰ ਇੱਕ ਵੱਡਾ ਮਗਰਮਸ ਜਿਹੜਾ ਇਹ ਅੱਜ ਜਿਹੜਾ ਅੱਜ ਦਾ ਦਿਨ ਜਿਹੜਾ ਇਤਿਹਾਸੰਦ ਲਿਖਿਆ ਜਾਊਗਾ ਇਹ ਲੋਕ ਜਿਹੜੇ ਰਲਿਆ ਹੋਏ ਸਨ ਆਪਸ ਦੇ ਅੰਦਰ ਅੱਜ ਉਹ ਵੀ ਬਿਲੀਏ ਬਲੀਥਿਆਲੋਂ ਵਾਰ ਆ ਗਿਆ ਪਤਾ ਲੱਗ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਡਰੱਗਸ ਦੇ ਖਿਲਾਫ ਕੋਣਾ ਔਰ ਡਰੱਗਸ ਦੇ ਹੱਕ ਚ ਕੋਣਾ ਸੋ ਮੈਂ ਇਸ ਗੱਲ ਦੀ ਜ਼ਰੂਰ ਮੈਂ ਕਹਿਣਾ ਚਾਹੁੰਦਾ ਕਿ ਡਰੱਗਸ ਦੇ ਮਾਮਲੇ ਤੇ ਚਾਹੇ ਕੋ ਛੋਟਾ ਚਾਹੇ ਕੋ ਵੱਡਾ ਬਿਲਕੁਲ ਟੈਰਸ ਖੜਾ ਕਰਾਂਗੇ ਕਾਨੂੰਨ ਮੁਤਾਬਕ ਕਾਰਵਾਈ ਹੋਏਗੀ ਜੋ ਕਨਸਟੀਟਿਊਸ਼ਨ ਜੋ ਕਾਨੂੰਨ ਜੋ ਕਹਿੰਦਾ ਉਹ ਜਿਹੜਾ ਵਿਜੀਲੈਂਸ ਨੇ ਜੈਕਸਨ ਕੀਤਾ ਔਰ ਉਸ ਸੈਕਸ਼ਨ ਤੋਂ ਬਾਅਦ ਲਾਜ਼ਮੀ ਤੌਰ ਤੇ ਮੈਂ ਸਲਾਹ ਦਵਾਂਗਾ ਕਾਹਲੀ ਲੀਡਰਸ਼ਿਪ ਨੂੰ ਵੀ ਕਿ ਜੇ ਬਿਕਰਮ ਮਜੀਠ ਸਿੰਘ ਮਜੀਠੀਆ ਦੁੱਧ ਤੋਤਾ ਹੈ ਸੱਚਾ ਤਾਂ ਫਿਰ ਉਹਨੂੰ ਫੇਸ ਕਰਨਾ ਚਾਹੀਦਾ ਇਸ ਕਾਰਵਾਈ ਨੂੰ ਆਪਣੀ ਗੱਲ ਇਹਨਾਂ ਸ਼ਬਦਾਂ ਦੇ ਨਾਲ ਮੈਂ ਰੱਖਦਾ ਹੋਇਆ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਜਰੂਰ ਕਹਿਣਾ ਚਾਹੁੰਦਾ ਵੀ ਡਰੱਗਸ ਦੇ ਖਿਲਾਫ ਜੋ ਮਾਨ ਸਾਹਿਬ ਦੀ ਸਰਕਾਰ ਦਾ ਵਾਦਾ ਆ ਅਸੀਂ ਉਸ ਵਾਦੇ ਤੇ ਖੜੇ ਆ ਇਹ ਉਦੋਂ ਤੱਕ ਜਿਹੜਾ ਆ ਐਕਸ਼ਨ ਹੁੰਦੇ ਰਹਿਣਗੇ ਜਦੋਂ ਤੱਕ ਜਿਹੜਾ ਪੰਜਾਬ ਡਰੱਗਸ ਤੋਂ ਮੁਕਤ ਨਹੀਂ ਹੁੰਦਾ ਦਾ ਨਾਲ ਮੈਂ ਰੱਖਦਾ ਹੋਇਆ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਜਰੂਰ ਕਹਿਣਾ ਚਾਹੁੰਦਾ ਵੀ ਡਰੱਗਸ ਦੇ ਖਿਲਾਫ ਜੋ ਮਾਨ ਸਾਹਿਬ ਦੀ ਸਰਕਾਰ ਦਾ ਵਾਅਦਾ ਹੈ ਅਸੀਂ ਉਸ ਵਾਅਦੇ ਤੇ ਖੜੇ ਆ ਇਹ ਉਦੋਂ ਤੱਕ ਜਿਹੜਾ ਆ ਟੈਕਸ ਹੁੰਦੇ ਰਹਿਣਗੇ ਜਦੋਂ ਤੱਕ ਜਿਹੜਾ ਪੰਜਾਬ ਡਰੱਗਸ ਤੋਂ ਮੁਕਤ ਨਹੀਂ ਹੁੰਦਾ